ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਦੇ ਹਾਂ ਅੱਜ ਨਵੇਂ ਬਲੌਗ ਦੀ ਸ਼ੁਰੂਆਤ। ਦਰਸ਼ਨ ਕਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰਦੁਆਰਾ ਸ੍ਰੀ ਭੱਠਾ ਸਾਹਿਬ। ਚੱਲੇ ਹਾਂ ਜੀ ਹੁਣ ਦੁਕਾਨ ਪਰ ਨੂੰ ਤੇ ਅੱਗੇ ਕਰਦੇ ਹਾਂ ਰੂਟੀਨ ਦੇ ਜੋ ਵੀ ਕੰਮਕਾਜ ਆ, ਹਨਾ। ਦੇਖਦੇ ਹਾਂ, ਅੱਜ ਆਪਾਂ ਚੱਲਦੇ ਹਾਂ ਕਿਤੇ, ਸ਼ਾਇਦ ਮੋਹਾਲੀ, ਚੰਡੀਗੜ੍ਹ ਜਾਣਾ ਹੋਵੇ। ਦਿਖਾਉਂਦੇ ਤੁਹਾਨੂੰ ਅੱਜ ਦੀ ਜੋ ਵੀ ਦਿਨ ਵਿੱਚ ਆਪਾਂ ਕਾਰਜ ਕੰਮ ਕਰਨੇ ਆ। ਬਣੇ ਰਹੋ ਸਾਡੇ ਬਲੌਗ ਵਿੱਚ। ਚਲੋ।
ਹਾਂਜੀ, ਆਪਾਂ ਚੱਲੇ ਆਂ ਜੀ 82 ਸੈਕਟਰ ਲਿਫਟ ਦੇਖਣ। ਕੱਲ੍ਹ ਵੀ ਆਪਣੇ ਕੋਲ ਬੰਦੇ ਆਏ ਤੇ ਉਹ, ਤੇ ਉੱਥੇ ਦੇਖਦੇ ਆਂ, ਗੱਲਬਾਤ ਕਰਦੇ ਆਂ।
ਉਹਨਾਂ ਨੇ ਨਾਲੇ ਉੱਥੇ ਡੈਮੋ ਲਾਈਆਂ ਹੋਈਆਂ ਨਾ।
ਡੈਮੋ, ਹਾਂ।
ਵੀ ਉੱਥੇ ਆਪਾਂ ਦੇਖ ਸਕਦੇ ਹਾਂ ਕਿੱਦਾਂ ਕੰਮ ਕਰਦੀ, ਕਿੱਦਾਂ ਚੱਲਦੀ ਹੈ।
ਪਤਾ ਲੱਗ ਜਾਂਦਾ।
ਹਾਂ, ਫਿਰ ਏਦਾਂ ਦੱਸਣ ਨਾਲ ਘੱਟ ਪਤਾ ਲੱਗਦਾ, ਡੈਮੋ 'ਚ ਆਪਾਂ ਨੂੰ ਸਾਰਾ ਕੁਝ ਕਲੀਅਰ
ਵੀ ਕਿਹੜੀ ਮੋਟਰ ਲੱਗਣੀ ਆ, ਕਿਆ ਪ੍ਰੋਸੈਸ ਹੋਣਾ, ਕਿਆ ਚੀਜ਼ ਲੱਗਣੀ ਆ, ਕਿਹੜੀ ਕਿੰਨੇ ਦੀ, ਹਨਾ, ਸਾਰਾ ਕੁਝ। ਤੇ ਮਿਲਦੇ ਆ। ਇੱਕ ਚੀਜ਼ ਆਪਾਂ ਨੇ ਹੋਰ ਲੈਣਾ, ਸੈਪਟਿਕ ਟੈਂਕ, ਉਹ ਵੀ ਦੇਖਦੇ ਜੇ ਉੱਥੇ ਮਿਲ ਗਿਆ ਆਪਾਂ ਨੂੰ। ਆ ਵੀ ਜਿੰਨਾ ਜ਼ਮੀਨਾਂ ਐਕਵਾਇਰ ਹੋ ਜਾਣੀਆਂ ਨਾ।
ਹਾਂ, ਹੁਣ ਦੇਖ ਲਓ ਵੀ ਚੰਡੀਗੜ੍ਹ ਆਪਣਾ ਰੋਪੜ ਨੂੰ ਲੱਗਣੇ ਵਾਲਾ ਹੀ ਹੋਇਆ ਪਿਆ ਆ। ਬਾਈਪਾਸ ਤੇ ਸਿਰੇ ਤੱਕ ਕੁਰਾਲੀ ਤੇ ਪ੍ਰੋਜੈਕਟ ਸ਼ੁਰੂ ਹੋਏ ਹੋਏ ਆ।
ਪਿੱਛੇ ਨਾ ਕਰਦੀ ਦੇਖਣੀ।
ਵਾਰੰਵਾਰ ਇੱਥੇ ਕਮਿੰਗ ਸੂਨ, ਕਮਿੰਗ ਸੂਨ ਆ ਰਿਹਾ, ਸਬਵੇ ਆ ਰਿਹਾ, KFC, ਹੋਰ ਬ੍ਰਾਂਡ। ਹੁਣ ਲੱਗਦੀ ਵੀ ਇਹ ਤਾਂ ਵੀ ਰੋਪੜ ਵੀ ਪਾਰ ਕਰ ਜੂ ਹੌਲੀ ਹੌਲੀ ਚੰਡੀਗੜ੍ਹ ਤਾਂ, ਜਿਹੜੇ ਹਿਸਾਬ ਨਾਲ ਜ਼ਮੀਨਾਂ ਐਕਵਾਇਰ ਹੋ ਰਹੀਆਂ।
ਪਰ ਜ਼ਮੀਨਾਂ ਨਹੀਂ ਆਪਣੇ ਜ਼ਿਮੀਂਦਾਰਾਂ ਨੂੰ ਮੁੜ ਕੇ ਮਿਲਣੀਆਂ, ਪੈਸੇ ਇੱਧਰ ਉੱਧਰ ਹੋ ਜਾਣੇ 2-4 ਸਾਲ 'ਚ।
ਪੈਸਾ ਤਾਂ ਆਇਆ ਇੱਕ ਵਾਰ, ਇਹ ਤਾਂ ਖਤਮ ਹੈ। ਜਿਹੜਾ ਜ਼ਮੀਨ ਸਿਆਣੇ ਕਹਿੰਦੇ ਵੀ ਗਹਿਣਾ ਹੁੰਦਾ ਹੈ, ਉਹੀ ਥੋੜਾ ਕਹਿੰਦੇ ਵੀ ਜ਼ਮੀਨ ਜੱਟ ਦੀ ਮਾਂ, ਇਹ ਗਹਿਣਾ, ਇਹ ਗੱਲਾਂ ਤਾਂ ਹੀ ਸਿਆਣੇ ਕਹਿੰਦੇ ਹੁੰਦੇ ਤੇ। ਇਹ 'ਚ ਬਹੁਤ ਬੜੀਆਂ ਗੱਲਾਂ ਹੁੰਦੀਆਂ। ਅੱਜ ਦਾ ਨਵੇਂ ਯੂਥ ਦੇਖਦਾ ਵੀ ਪੈਸੇ ਆਏ, ਆਪਾਂ ਘੁੰਮਾਂਗੇ, ਗੱਡੀ ਲੈ ਲਈ, ਕੋਠੀ ਪਾ ਲਈ, ਅੱਜ ਚੰਡੀਗੜ੍ਹ ਘੁੰਮ ਆਏ, ਵੀ ਇਹੀ ਹੈ ਜ਼ਿੰਦਗੀ। ਪਰ ਇਹ ਆਪਣੇ ਪੈਦਾਵਾਰ ਦੇਣੇ ਵਾਲੀ, ਆਪਣਾ ਅਨਾਜ ਪੈਦਾ ਕਰਨ ਵਾਲੀ ਚੀਜ਼, ਇਹਨੇ ਆਪਾਂ ਨੂੰ ਕਿੱਥੇ ਰਹੀ। ਰੋਟੀ ਦਾ ਆਪਣਾ ਸਾਧਨ ਹੈ, ਜ਼ਮੀਨ ਹੀ ਹੈ। ਜੇ ਜ਼ਮੀਨ ਨਹੀਂ ਰਹੂਗੀ, ਕਣਕਾਂ ਦੀ
ਜਿੰਨੇ ਵੀ ਖਾਣੇ ਪੀਣੇ ਦਾ ਸਮਾਨ ਆਉਣਾ, ਜ਼ਮੀਨ ਚੋਂ ਪੈਦਾ ਹੋ ਕੇ ਹੀ ਆਉਣਾ ਹੈ। ਜਿੰਨੇ ਪ੍ਰੋਸੈਸ ਫੂਡ ਹੋ ਕੇ ਪੈਕਟ 'ਚ ਬੰਦ ਹੋਣਾ ਹੈ, ਜਾਂ ਬਾਨੀ ਡਾਨੀ ਕਿਸੇ ਦੀ ਵੀ ਚੱਲਦੇ ਆ, ਪਲਾਂਟ ਬਣਦਾ, ਸਮਾਨ ਤਿਆਰ ਹੁੰਦਾ ਹੈ। ਹੁਣ ਆਪਣੀ ਸਵੀਟ ਸ਼ਾਪ, ਆਪਾਂ ਸਮਾਨ ਤਿਆਰ ਕਰਦੇ ਆ, ਉਹ ਸਾਰਾ ਖੇਤੀ ਪਸ਼ੂ ਹੈ, ਦੁੱਧ ਆਉਂਦਾ, ਔਰ ਚਾਰਾ ਹੈ, ਜੋ ਦਾਣਾ ਮੱਝਾਂ ਨੂੰ, ਉਹ ਸਭ ਖੇਤਾਂ ਦੇ ਪ੍ਰੋਸੈਸ ਹੋ ਕੇ ਹੀ ਅੱਗੇ।
ਸਾਰੀ ਚੀਜ਼ ਇਹ ਤੇ ਨਿਰਭਰ ਹੈ।
ਦੁਨੀਆਦਾਰੀ ਸਾਰੀ ਖੇਤੀ ਪਰ ਹੈ। ਜੇ ਖੇਤੀ ਓ ਨਹੀਂ ਰਹੀ, ਰਿਹਾਇਸ਼ ਨੂੰ ਕਿਤੇ ਖਾਣੇ
ਮਹਿੰਗਾਈ ਵੀ ਵਧੂਗੀ ਫਿਰ। ਹੁਣ ਜਿਹੜੀ ਕਣਕ ਅੱਜ ਇੰਨੀ ਘਟਣੀ ਹੋਣਾ ਜਿੱਥੇ ਆਹ ਬਿਲਡਿੰਗ ਆ ਰਹੀ ਹੈ।
ਜਿੰਨੀ ਜ਼ਮੀਨ ਘਟਦੀ ਜਾਊਗੀ, ਉਨੀ ਪੈਦਾਵਾਰ ਘਟੂਗੀ। ਜਿਹੜੀ 2500 ਰੁਪਏ ਕੁਇੰਟਲ ਕਣਕ ਆ, ਉਹ ਕਿਸੇ ਟਾਈਮ 10,000 ਰੁਪਏ ਕੁਇੰਟਲ ਹੋ ਜਾਣੀ।
ਇਹ ਹੁਣ ਸਰਕਾਰਾਂ ਨੂੰ
ਜ਼ਮੀਨਾਂ ਵੀ ਨਹੀਂ ਆਪਣੇ ਜ਼ਿਮੀਂਦਾਰਾਂ ਨੂੰ ਮਿਲਣੀਆਂ ਹੈਗੀਆਂ। ਜੇ ਕਹਿ ਦਈਏ ਨਾ, ਜਿੱਥੇ ਅੱਜ ਉਰੇ 5 ਕਰੋੜ ਦਾ ਕਿੱਲਾ
ਆਹ ਦੇਖੋ ਕਿੱਡਾ ਪ੍ਰੋਜੈਕਟ ਇੱਥੇ ਬਣ ਰਿਹਾ, ਮੋਦੀ ਦਾ ਗਰੁੱਪ ਆ ਰਿਹਾ ਉਰੇ। ਦੇਖੋ ਸਾਰੀ ਮੇਰਾ ਖਿਆਲ ਪਟਿਆਲੇ ਦੀ ਜ਼ਮੀਨ ਲੱਗਦੀ।
ਇਹ ਜ਼ਮੀਨ ਐਕਵਾਇਰ ਹੋਈ ਆ।
ਤੇ ਆਹ ਅੱਗੇ
ਆ ਵੀ ਇਨਕੁਆਇਰ ਹੋਈ ਵੀ ਇੱਧਰ।
ਉਹ ਵੀ ਕਮਿੰਗ ਸੂਨ ਆ ਗਿਆ।
ਸਾਰੇ ਪ੍ਰੋਜੈਕਟ। ਇਹ ਜ਼ਮੀਨਾਂ ਜਿਹਨਾਂ ਦੀ ਹੁਣ ਵੇਚੀਆਂ, ਨਾ ਤਾਂ ਇਹਨਾਂ ਤੇ ਜ਼ਮੀਨਾਂ ਮੁੜ ਕੇ ਬਣਨੀਆਂ, ਨਾ ਇਹਨਾਂ ਦੇ ਗਾਹਾਂ ਅੱਗੇ ਪੈਸਾ, ਪੈਸੇ ਨੇ ਤਾਂ ਖਤਮ ਹੋ ਜਾਣਾ, ਆਪਣੇ ਖਰਚਾ ਵਧਾ ਦਿੰਦਾ ਬੰਦਾ ਆਮਦਨ ਤੇ। ਗੱਡੀ ਜਿਹਨੇ 10 ਲੱਖ ਵਾਲੀ ਲੈਣੀ ਹੋਵੇ, 50 ਲੱਖ ਵਾਲੀ ਲੈਂਦਾ।
ਜਿਹਨੂੰ ਨਹੀਂ ਵੀ ਲੋੜ, ਫਿਰ ਉਹ ਚੀਜ਼ ਵੀ ਲੈਂਦਾ ਬੰਦਾ, ਜਾਂ ਕੋਲ ਪੈਸਾ ਉਹਨੂੰ ਦਿਖਦਾ।
ਹਾਂ,
ਜ਼ਮੀਨ ਵਾਲੀ ਕਹਿੰਦੇ ਨੇ ਵੀ ਇਹ ਤਾਂ ਆਪਣੀ, ਚਲੋ ਜਿੱਥੇ ਮਜਬੂਰੀ ਹੈ ਨਾ, ਸਰਕਾਰਾਂ ਧੱਕੇ ਨਾਲ ਐਕਵਾਇਰ ਕਰਦੀ, ਉਹ ਤਾਂ ਹੈ ਉਹ ਆ, ਚਲੋ ਮਜਬੂਰ ਹੋ ਕੇ ਜ਼ਿਮੀਂਦਾਰ ਨੂੰ ਦੇਣੀ ਆ। ਜਿਹੜੀ ਆਪਾਂ ਆਪ ਵੇਚਣੀ ਆ, ਇਹ ਤਾਂ ਗਲਤ ਗੱਲ ਹੈ। ਆਪਾਂ ਇੰਨੇ ਇੰਨੇ
ਆਪ ਉਹ ਇਹੀ ਜੇ 10 ਕਰੋੜ ਦੀ ਹੈ, ਕੱਲ੍ਹ ਨੂੰ 50 ਕਰੋੜ ਦੀ ਹੋ ਜਾਣੀ ਇਹ।
ਵਧਣਾ ਹੀ ਹੈ ਇਹਨੇ ਤਾਂ।
ਆਏ ਆਪਣੇ ਪੈਸੇ ਦੇਖ ਕੇ ਇੱਕੋ ਲੱਖ ਤੇ ਕਰੋੜ ਰੁਪਈਏ ਸੁਣ ਕੇ ਹੀ ਭਾਵੁਕ ਹੋ ਜਾਂਦੇ ਆ।
ਹੁਣ ਆਹ ਰੋਡ ਕੱਢਿਆ ਇਹਨਾਂ ਨੇ, ਦੇਖੋ ਕਿੰਨੀ, ਮੇਰਾ ਖਿਆਲ ਵੀ ਘੱਟੋ ਘੱਟ ਕਿੰਨਾ ਲੱਖਾਂ ਦੇ ਹਿਸਾਬ ਨਾਲ ਕਿੱਲੇ ਐਕਵਾਇਰ ਹੋ ਗਏ ਹੋਣੇ ਆ।
ਬਹੁਤ ਜ਼ਮੀਨਾਂ ਉਹ ਕਰਤੀਆਂ ਖਰਬਾ। ਜਿਹੜੇ ਇਹਨਾਂ ਕੋਲ ਜ਼ਮੀਨਾਂ, ਲੋਕਾਂ ਕੋਲ ਪੈਸੇ ਆ, ਉਹਨਾਂ ਨੇ ਖਰਚੇ ਵਧਾ ਲੈਣੇ, ਉਹਨਾਂ ਨੇ ਫੇਰ ਕੱਲ੍ਹ ਨੂੰ ਉਹੀ ਖਰਚੇ ਉਹੀ ਇੱਥੇ ਹੀ ਮੰਗਣਾ ਵੀ ਸਾਡੇ ਇੰਨੇ ਪੈਸੇ ਅਸੀਂ ਖਰਚੇ ਵਧਾਏ ਵੇ। ਉਹਨਾਂ ਨੇ ਫੇਰ ਦੁਬਾਰਾ ਜ਼ਮੀਨ ਵੇਚਣਗੇ, ਕਿਉਂਕਿ ਪੈਸੇ ਨੇ ਤਾਂ ਮੁੱਕ ਜਾਣਾ ਇੱਕ ਦਿਨ। ਆਮਦਨ ਵਾਲਾ ਸਰੋਤ ਕੋਈ ਨਹੀਂ ਬਣਾ ਰਿਹਾ ਕੋਈ ਵੀ ਅਸੀਂ ਆਮਦਨ ਕਮਾਉਣੀ ਆ। ਚਲੋ ਕੋਈ ਨਾ, ਐਕਵਾਇਰ ਹੋ ਗਈ, ਬਸ ਆਪਣੇ ਜ਼ਿਆਦਾਤਰ ਲੋਕ ਪੈਸੇ ਨੂੰ ਉਡਾ ਰਹੇ ਆ, ਜ਼ਮੀਨ ਆਪਣੀ ਖਤਮ ਹੁੰਦੀ ਜਾ ਰਹੀ ਹੈ।
ਬਿਲਡਿੰਗਾਂ ਬਣ ਰਹੀਆਂ ਬਾਹਰੋਂ ਬਾਹਰ। ਬਸ ਬਾਹਰ ਰਿਹਾ।
ਸ਼ਹੀਦ ਸਿੰਘ ਸ਼ਹੀਦਾਂ ਦਾ, ਸਿੰਘ ਸ਼ਹੀਦਾਂ ਦਾ ਗੁਰਦੁਆਰਾ ਸੋਹਾਣਾ। ਇਹ ਸੰਗਤ ਵੱਧ ਚੜ੍ਹ ਕੇ ਹਾਜ਼ਰੀਆਂ ਲਵਾਉਣੀ। ਸ਼ਹੀਦ ਸਥਾਨ ਦੀ ਮਹਾਨਤਾ।
ਵਾਹਿਗੁਰੂ। ਸੋਹਾਣਾ ਸਾਹਿਬ।
ਹਾਂ, ਗੁਰਦੁਆਰਾ ਸੋਹਾਣਾ ਸਾਹਿਬ, ਬਾਬਾ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਗੁਰਦੁਆਰਾ ਹੈ।
ਚਲੋ।
ਆ ਵੀ ਹੈ ਨਾ ਅਮਰਤ, ਨਵਾਂ ਮਾਲ ਖੁੱਲਿਆ ਨਾ ਸੀਬੀ ਸਟਾਰਟ।
ਨਵਾਂ ਮਾਲ ਖੁੱਲਿਆ ਵੀਰੇ, ਸੀਵੀ ਸਟਾਰਟ।
ਹਾਂ,
ਹੁਣ ਤਾਂ ਜਾਣੀ ਕਿ ਕਾਫੀ ਟਾਈਮ ਹੋ ਗਿਆ ਨਾ।
ਜਣੀ ਇਹਦਾ BVR Punjab ਪਰ ਆਪਣੇ ਪਰ ਬਹੁਤ ਪ੍ਰਭਾਵ ਪੈ ਗਿਆ।
ਵੀ ਯਾਰ।
ਕਿੱਥੇ ਅੱਜ ਆਪਾਂ ਆਏ ਆ KDS 82 KD।
82 ਹੈ।
ਇੱਕ ਇਸ ਤੋਂ ਇਲਾਵਾ ਇੱਕ ਆਉਂਦਾ ਹੈ ਸਿੰਪਲ ਅੰਡਰ, ਇਹ ਹੈਗਾ ਵਾਟਰ ਅੰਡਰਗਰਾਉਂਡ, ਇੱਕ ਆਉਂਦਾ ਇਹ।
ਇਹ ਵਾਟਰ ਸਟੋਰ ਕਰਨੇ ਵਾਲਾ ਵੀ ਅੰਡਰ
ਹਾਂ, ਇਹ ਵੀ ਉੱਪਰ ਨੂੰ ਜਿਹੜਾ ਇਨਲੈਟ ਆਏਗਾ ਉਹ ਵੀ ਉੱਪਰ ਨੂੰ ਆਏਗਾ, ਜਿਹੜਾ ਆਊਟਲੈਟ ਆਏਗਾ ਉਹ ਵੀ ਉੱਪਰ ਨੂੰ ਆਏਗਾ, ਉੱਪਰ ਨੂੰ ਹੀ ਮਾਰਨਾ ਤੇ ਸਾਈਡ ਤੇ ਕੁਝ ਨਹੀਂ ਹੈਗਾ।
ਆਊਟਰ, ਉਹ ਵੀ ਕਿਉਂਕਿ ਪੰਪ ਨੇ ਮਾਰਨਾ। ਪੰਪ ਕਿੱਦਾਂ ਫਿੱਟ ਹੁੰਦਾ ਇਹ ਚ ਫਿਰ?
ਅੰਦਰ ਕਰਨਾ ਹੈ ਤੇ ਅੰਦਰ ਵੀ ਹੋ ਜਾਂਦਾ ਇਹਦੇ ਸੰਪ ਪੰਪ, ਤੇ ਜੇ ਤੁਸੀਂ ਉੱਪਰ ਰੱਖਣਾ ਤੇ ਉੱਪਰ ਵੀ ਹੋ ਜਾਂਦਾ।
ਹੂੰ ਹੂੰ ਉਹ ਵਿੱਚੋਂ ਪੰਪ ਪੈਪ ਪੈਪ
ਪੰਪ ਦੇ ਉੱਤੇ ਡਿਪੈਂਡ ਕਰਦਾ ਪੰਪ ਕਿੱਦਾਂ ਦਾ। ਜੇ ਸੰਪ ਪੰਪ ਹੈ ਅੰਦਰ ਸਿੰਬਰ ਟੈਂਕ ਹੈ ਜੀ। ਇਹ ਬੇਸਿਕਲੀ ਇਹ ਜ਼ਮੀਨ 'ਚ ਦੱਬਣ ਵਾਲਾ ਨਹੀਂ ਹੁੰਦਾ, ਹੁੰਦਾ ਤੇ ਉੱਪਰ ਫਲੈਟਾਂ 'ਚ ਵੀ ਉਹ ਛੱਤ 'ਚ ਰੱਖ ਦਿੰਦੇ ਰੈਕ ਸਟੈਂਡ ਬਣਾ ਕੇ। ਇਹ ਉਸ ਪਰਪਸ ਤੁਸੀਂ ਰੱਖਣਾ ਚਾਹੁੰਦੇ ਤੁਸੀਂ ਰੱਖ ਸਕਦੇ ਹੋ, ਸਾਡੇ ਕਾਫੀ ਕਸਟਮਰਸ ਨੇ ਰੱਖਿਆ ਵੀ ਹੈ।
ਜੇ ਆਪਾਂ ਮਿੱਟੀ 'ਚ ਰੱਖਦੇ ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ?
ਨਹੀਂ ਦੱਬਦਾ ਹੈ ਜੀ ਇਹਦੇ ਜੇ ਸਾਈਡਾਂ ਹਾਂ ਦੀਵਾਰਾਂ ਕਰਕੇ, ਪਰ ਉਹਦੇ ਵਿੱਚ ਪਾਣੀ ਨਹੀਂ ਜਾਣਾ ਚਾਹੀਦਾ।
ਚਾਹੇ ਤੇ ਕੰਧ ਕਰ ਦਾਂਗੇ ਥੱਲੇ। ਠੀਕ ਆ।
ਕੀ ਹੁੰਦਾ?
ਹੋਈ ਅਸੀਂ ਪਹੁੰਚ ਗਏ ਈਜ਼ਾ।
ਪਹੁੰਚ ਗਏ ਈਜ਼ਾ ਲਿਫਟ, ਈਜ਼ਾ ਲਿਫਟ ਵਾਲੇ ਕੋਲ ਹਨਾ। ਗੱਡੀ ਕਿੱਥੇ ਪਾਰਕ ਕਰੀਏ?
ਹਾਂਜੀ,
ਆ ਦੇ ਵੀ ਬਾਬਾ।
ਇੱਧਰ ਪਾਰਕ ਕਰ ਦੋ।
ਦੀਪ ਭਾਈ ਨੂੰ ਮਿਲਿਆ ਜੀ।
ਹਾਂਜੀ ਦੀਪ, ਆਈਏ ਸਰ।
ਕੱਲ ਆਏ ਤੇ ਨਾ ਆਪਣੇ ਕੋਲ।
ਅੱਛਾ ਅੱਛਾ, ਕੀ ਸ਼ੁਭ ਨਾਮ ਹੈ?
Balkar Singh ਜੀ।
ਹਾਂਜੀ।
ਮੇਰਾ ਨਾਮ ਜੀ?
ਨਹੀਂ, ਮਤਲਬ।
ਉਹ ਇੱਕ ਛੋਟੀ ਜਿਹੀ ਉਹ ਫੋਟੋ ਭੇਜੀ ਉਹਨਾਂ ਨੇ।
ਹਾਂ, 1000 ਲੀਟਰ ਦੀ ਹੈ ਜੀ, ਛੋਟੀ ਜਿਹੀ ਨਹੀਂ ਹੈਗੀ ਉਹ।
ਹੈਂ?
1000 ਲੀਟਰ ਦੀ ਹੈ ਜੀ।
ਤੇ ਉਹ ਬੇਸਮੈਂਟ ਦੇ ਵਿੱਚ
ਵਿੱਚ ਬੇਸਮੈਂਟ ਦੇ ਵਿੱਚ ਜੀ।
ਤੇ ਫੇਰ ਉਹੀ ਪੰਗਾ ਆ ਗਿਆ ਤੁਹਾਡਾ ਤੇ।
ਮੰਨ ਲਾ ਇੱਧਰ ਹੈਗਾ, ਇਹਦਾ ਕਮਰਾ ਕੱਚਾ ਏ, ਤੁਸੀਂ ਪੂਰੀ ਨਹੀਂ ਦੇਖੀ।
ਉਹ ਜਿਹੜਾ ਕਮਰਾ ਬਣਿਆ।
ਇਹ ਪਿਟ ਕ੍ਰੀਏਟ ਕਰਤੀ ਆਪਾਂ।
ਅੱਛਾ, ਜਿਵੇਂ ਆਪਣੇ ਬੇਸਮੈਂਟ ਹੇਠਾਂ ਜਾ ਕੇ ਤੁਸੀਂ ਸਟੈਪ
ਇਹ ਮੰਨ ਲਓ ਬੇਸਮੈਂਟ 'ਚ ਖੜੇ ਆ ਆਪਾਂ, ਤੇ ਉਹ ਬੇਸਮੈਂਟ ਦਾ ਤੁਹਾਡਾ ਫਿਨਿਸ਼ਿੰਗ ਫਲੋਰ ਲੈਵਲ ਉਹ ਸੀਗਾ, ਤੇ ਉੱਥੋਂ ਆਪਾਂ ਇਹ ਦੋ ਸਟੈਪ ਕ੍ਰੀਏਟ ਕੀਤੇ ਤੇ ਸਾਡੀ ਇਹ ਨੀਚੇ ਉਹ ਆ ਗਈ, ਪਿਟ ਬਣ ਗਈ।
ਉਹ ਬਣੀ ਵੀ ਹੈ।
ਖੱਡਾ ਬਣ ਗਿਆ ਮਤਲਬ ਆਪਣਾ।
ਉਹ ਲੱਗ ਗਿਆ ਥੱਲੇ ਨਾ।
ਹਾਂ, ਔਰ ਮੈਂ ਜਿਹੜੀ ਸਟਰਕਚਰ ਦੀ ਗੱਲ ਕਰ ਰਿਹਾ ਸੀ।
ਕਾਪੀ ਪੀਏ ਬਿਨਾਂ ਜਾਣ ਨਹੀਂ ਦੇਣੇ। ਲਿਫਟ ਇੱਧਰ ਦਿਖਾ ਦੇ।
ਮੈਂ ਕਰ ਦੂੰਗਾ ਸਰ।
ਲਿਫਟ ਇੱਧਰ ਦਿਖਾ ਲਿਫਟ। ਇਹ ਗੋਲਡਨ ਚ ਆ ਗਿਆ, ਇਹ ਗ੍ਰੇ ਚ ਆ ਗਿਆ।
ਪ੍ਰਾਈਵੇਸੀ, ਬੰਦਾ ਕੌਣ ਜਾ ਰਿਹਾ, ਕੌਣ ਨਹੀਂ ਜਾ ਰਿਹਾ।
ਹਾਂ, ਇਹ ਜਾਵਾ ਲੈਟਿਸ ਹੈਗਾ ਸਰ। ਜਾਵਾ ਲੈਟਿਸ ਦੇ ਵਿੱਚ ਫੁੱਲ ਬੈਕ ਸਾਈਡ ਪੈਨਲ ਮਿਲੇਗਾ, ਸਕਰਟਿੰਗ ਦੇ ਵਿੱਚ ਤੁਹਾਨੂੰ ਲਾਈਟ ਮਿਲੇਗੀ, ਇਹਦੀ ਉੱਪਰ ਸੀਲਿੰਗ।
ਥੱਲੇ ਕੀ ਹੈ, ਗ੍ਰੀਨ?
ਸੀ ਟਾਈਲ ਲੱਗੀ ਹੋਈ ਹੈ।
ਅੱਛਾ, ਟਾਇਲ ਲਾਈ ਹੋਈ ਹੈ ਜੀ। ਇਹ ਕਿੰਨੇ ਉਹਦੀ ਹੈ ਜੀ ਇਹ?
ਸਰ ਇਹ
ਦੇਖੋ, ਮੈਨੂੰ ਤਾਂ ਆ ਵੀ ਸੋਹਣੀ ਲੱਗੀ ਤੁਹਾਡੀ ਜਿਹੜੀ ਆਹ ਵਾਲੀ ਸੀ।
ਮੈਂ ਇਹ ਦੇ ਦੂੰਗਾ, ਇਹ ਵੀ ਦੇ ਦੂੰਗਾ।
ਠੀਕ ਹੈ। ਆਹ ਆਪਾਂ ਅਲੱਗ ਵੀ ਕਰਾ ਸਕਦੇ ਹਾਂ ਨਾ।
ਅਸੀਂ ਆਏ ਵੇ ਅੱਜ
ਨਹੀਂ, ਇਹ ਇਹਦੇ ਨਾਲ ਫਿਰ ਮੈਚ ਨਹੀਂ ਕਰੇਗਾ ਨਾ।
ਆਪਣੀਆਂ ਲਿਫਟਸ ਦੇਖਣ, ਜਿਹੜੀਆਂ ਖਾਲਸਾ ਸਵੀਟ ਸ਼ਾਪ 'ਚ ਲੱਗਣੀ ਆ ਲਿਫਟ।
ਇਹਦੇ ਨਾਲ ਇਹ ਵਾਲ ਤੇ ਨਹੀਂ ਹੈ।
ਡਿਜ਼ਾਈਨ ਆ।
ਚੱਲੇ ਹੁਣ ਉਰੇ ਤੇ ਲਿਫਟ ਵਾਲੇ ਨੂੰ ਮਿਲ ਕੇ।
ਆਵਾਜ਼ਾਂ ਮਾਰਦਾ।
ਹਾਂ, ਹੁਣ ਅਸੀਂ ਆਪਣਾ ਸ਼ਾਪ ਪਰ ਚੱਲੇ ਆ ਜੀ, ਦੇਖਦੇ ਆ। ਅਮਰਤ ਨੇ ਵੀ ਜਾਣਾ ਡਿਊਟੀ ਆਪਣਾ ਮਿੱਲ, ਗੰਨਾ ਮਿੱਲ। ਸਾਡੇ ਮਿੱਤਰ ਨੇ, ਰੌਣਕ ਮੇਲਾ। ਟੋਕਰੀ ਨੇ ਕਰ ਦਿੰਦਾ।
ਟੋਕਰੀ ਨੋਕਰੀ ਤੇ ਲੈ ਕੇ ਦੇ ਦਿੱਤੀ।
ਹਾਂਜੀ, ਪਹੁੰਚ ਗਏ ਦੁਕਾਨ ਪਰ। ਤੁਹਾਨੂੰ ਪਤਾ ਹੀ ਆ, ਆਪਾਂ ਗਏ ਤੇ 82 ਸੈਕਟਰ ਇੰਡਸਟਰੀ ਏਰੀਆ। ਇੰਡਸਟਰੀ ਏਰੀਆ ਜਾਇਆ ਕਰੋ ਜ਼ਰੂਰ। ਆਪਣੀ ਦੁਕਾਨਾਂ ਤੋਂ, ਲੋਕਲ ਸ਼ਹਿਰਾਂ ਤੋਂ ਚੀਜ਼ਾਂ ਆਪਾਂ ਨੂੰ ਨਹੀਂ ਮਿਲਦੀਆਂ, ਇੰਡਸਟਰੀ ਏਰੀਆ 'ਚੋਂ ਮਿਲ ਜਾਂਦੀਆਂ ਤੇ ਵੈਰਾਈਟੀ ਦਾ ਵੀ ਪਤਾ ਲੱਗਦਾ। ਕੰਪਨੀ ਚੀਜ਼, ਜਿਹਨੇ ਸਟੈਂਡਰਡ ਦੀ ਚੀਜ਼ ਲੈਣੀ ਆ, ਉਹ ਉੱਥੇ ਆਪਾਂ ਨੂੰ ਆਮ ਆਪਣੇ ਸ਼ਹਿਰਾਂ ਵਿੱਚ ਦੁਕਾਨਾਂ ਵਾਲੇ ਘੱਟ ਰੱਖਦੇ ਆ, ਜਿੱਕਣਾ ਸਟੈਂਡਰਡ ਮਹਿੰਗੀ ਮੰਨ ਲਓ ਚਾਹੇ। ਜੇ ਤੁਸੀਂ ਲਵਾਉਣੀ ਚਾਹੁੰਦੇ ਹੋ ਜਾਂ ਲੈਣੀ ਚਾਹੁੰਦੇ ਹੋ ਤਾਂ ਇੰਡਸਟਰੀ ਏਰੀਆ ਜਾਓ, ਉੱਥੇ ਆਪਾਂ ਨੂੰ ਸਭ ਤਰ੍ਹਾਂ ਦੀ ਕੁਆਲਿਟੀ, ਮੋਹਾਲੀ, ਚੰਡੀਗੜ੍ਹ, ਲੁਧਿਆਣੇ ਆਪਣਾ ਲੋਕਲ ਹੈ ਜਿਹਨੂੰ ਵੀ ਜਿੱਥੇ ਪੈਂਦਾ। ਤੇ ਆਪਾਂ ਗਏ ਆ, ਤੁਹਾਨੂੰ ਅੱਜ ਜਿਵੇਂ ਦਿਖਾਇਆ ਨਾ ਆਪਾਂ ਨੇ ਸਿਨਟੈਕਸ ਦੀਆਂ ਟੈਂਕੀਆਂ ਨਾ, ਸੈਪਟਿਕ ਟੈਂਕ, ਉਹ ਸੈਪਟਿਕ ਟੈਂਕ ਉਰੇ ਕਿਸੇ ਨੂੰ ਪਤਾ ਹੀ ਨਹੀਂ ਵੀ ਹੁੰਦਾ ਕਿ ਅਸੀਂ ਬਹੁਤ ਸਾਰੇ ਰੋਪੜ 'ਚ ਪੁੱਛਿਆ ਪਰ ਪਤਾ ਨਹੀਂ ਹਨਾ। ਉੱਥੇ ਆਪਾਂ ਹਨਾ ਕਰੀ ਗੱਲਬਾਤ ਤੇ ਉਹ ਧਰਤੀ ਵਿੱਚ ਗੱਡਣੇ ਟੈਂਕ ਹੁੰਦਾ। ਜਿਕਣਾ ਬੇਸਮੈਂਟ ਵਿੱਚ ਆਪਾਂ ਨੇ ਕੋਈ ਵੀ ਬਾਥਰੂਮ ਬਣਾਉਣਾ, ਟੋਇਲਟ ਉਹਦੇ ਵਾਸਤੇ, ਇਹ ਬੇਸਮੈਂਟਾਂ ਵਾਸਤੇ ਹੈ ਨਾ, ਮਿੱਟੀ ਵਿੱਚ ਦੱਬਣੇ ਨੂੰ। ਤੇ ਵਧੀਆ ਕੰਪਨੀ ਦਾ ਹੈ ਨਾ ਜੀ। ਤੇ ਆਪਣੀਆਂ ਆਉਣ ਵਾਲੀਆਂ ਵੀਡੀਓ ਨਾਲ ਜੁੜੇ ਰਹੋ ਤੇ ਤੁਹਾਨੂੰ ਵਧੀਆ ਵਧੀਆ ਨੌਲੇਜ ਤੇ ਜਾਣਕਾਰੀ ਦਿੰਦੇ ਰਵਾਂਗੇ ਜੀ। ਹਾਂਜੀ, ਮਿਲਦੇ ਹਾਂ ਫਿਰ ਕੱਲ੍ਹ ਨੂੰ ਆਪਾਂ ਕਿਸੇ ਨਵੇਂ ਬਲੌਗ, ਨਵੀਂ ਵੀਡੀਓ ਵਿੱਚ ਤੇ ਨਵੀਂ ਗੱਲਬਾਤ ਦੇ ਨਾਲ, ਨਵੀਂ ਮਾਰਕੀਟ ਦੇ ਨਾਲ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰ ਲਿਓ। ਕਮੈਂਟ ਕਰਕੇ ਵੀ ਦੱਸਿਓ ਸਾਡੀਆਂ ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।